ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਆ ਤੇ ਦੋ ਗੱਭਣਾਂ ਨੇ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਬਾਈ ਤੁਹਾਡੇ ਨਾਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਸਾਗਰ, ਪਿੰਡ ਭਾਈ ਰੂਪਾ ਵੀਰੇ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਨੇੜੇ ਪਿੰਡ ਬਈ?
ਨੇੜੇ ਰਾਮਪੁਰਾ ਫੂਲ ਸ਼ਹਿਰ ਆ ਆਪਾਂ ਨੂੰ ਵੀਰੇ, ਇੱਧਰੋਂ ਸਲਾਹਪੁਰਾ ਦਾ।
ਮੋਬਾਈਲ ਨੰਬਰ ਬੋਲ।
90 239 76052।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਹੈ?
ਬਾਈ ਅੱਜ ਸੁਬਹ ਹੀ ਸੂਈ, ਦੂਜਾ ਸੂਆ।
ਠੀਕ ਆ।
5 ਵਜੇ ਇਹਦੀ 6, 6:30 ਵਜੇ ਜੇਰ ਪੈ ਗਈ ਸੀ, ਉਹਦੀ ਆਪਾਂ ਚੋਤੀ 3.5 ਕਿਲੋ ਚੋਇਆ ਵਾ।
ਜੇਰ ਬਾਈ ਆ ਰੱਖੀ ਬੈਠਾ ਬਾਈ ਬੱਠਲ 'ਚ, ਕੰਪਲੀਟ ਆ।
ਸਾਰੇ ਕਾਸੇ ਦੀ ਗਾਰੰਟੀ ਜੇਰ ਹੋਈ ਦਾ ਬਾਈ।
ਬੱਚਾ ਕੀ ਦੇਤਾ?
ਬੱਚਾ ਮਗਰ ਦਾ ਬਾਈ।
ਬੱਚਾ ਦਿੱਤਾ। ਕਿੰਨਾ ਬੋਲਾ ਕੱਢਿਆ ਭਰਾ?
3.5 ਕਿਲੋ ਬੱਚੇ ਨੂੰ ਚੁੰਘਾ ਕੇ ਬਈ ਸਾਫ਼ ਕਰਤੀ, ਜਮਾ ਸਾਫ਼ ਕਰੀ ਵੀ ਆਪਣੀ ਵੈੜ, ਉਹ ਨਹੀਂ ਗੱਲ।
ਠੀਕ ਆ।
ਪਿਓਰ ਦੂਜਾ ਸੂਆ, ਪਲੂਣ ਦਾ 16-17 ਕਿਲੋ ਦੁੱਧ ਦਿੱਤਾ ਬਾਈ। 17-18 ਕਿਲੋ ਦੁੱਧ ਦੇ ਦੂ, ਠੰਡੀ ਠੰਡੀ ਬਥੇਰੀ ਆ ਬੜਾ, ਨਹੀਂ ਗੱਲ।
ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ ਕਹਿੰਦੀ।
ਹਾਂ ਲੈ, ਹੁਣ ਆਹ ਸਾਰੇ ਬਲ ਬੁਲ ਜੇ ਚੋਈ ਵੀ ਆ ਬਾਈ।
ਢਿੱਲਾਂ ਦੇ।
ਅਲੱਗ ਨਾ ਸੱਡੀ ਸੁੱਡੀ ਵਾਲਾ ਕੰਮ ਨਹੀਂ ਆਪਾਂ ਨੂੰ।
ਤੇ ਥਣ ਦੇਖੋ ਲੈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ।
ਕੱਦ ਵਾਲੀ ਆ, ਠੰਡੀ ਸੀਲ ਆ, ਜਿਹੜਾ ਕੋਈ ਮਰਜ਼ੀ ਚੋਈ ਚੱਲੇ।
ਸਹੀ ਆ ਬਾਈ।
ਨਿਆਣਾ ਪਾ ਨਾ।
ਕਾਠ ਸਹੀ ਗੱਲ ਆ, ਚੰਗਾ ਬਾਈ, ਬਰੀਡ ਚੰਗੀ ਆ, ਸੂਈ ਸਵਾਈ ਆ ਬਾਈ।
ਮੱਝਾਂ ਵਰਗਾ ਦੁੱਧ ਦੇਊ। ਹਾਂ ਲੈ, ਮੂੰਹ ਮਾ ਦੇਖ ਡਾਕਟਰ।
ਫੇਸ ਦੇਖੋ।
ਪਿਓਰ ਦੂਜਾ ਸੂਆ ਸੂਈ ਆ ਬਾਈ।
ਕਿੰਨਾ ਕੁ ਦੁੱਧ ਦੇ ਦੂ ਸਾਗਰ?
17 ਕਿਲੋ ਦੁੱਧ ਦੇ ਦੂ ਬਾਈ ਐਵੇਂ ਤੈਨੂੰ।
ਠੀਕ ਆ।
ਖੁੱਲਾ ਦੇ ਦੂ ਇੰਨਾ।
ਵੱਡੀ ਗੱਲ ਬਾਈ, ਫੈਂਟ ਚੰਗੀ ਆ।
ਹਾਂ, ਲਿੱਸੀ ਲੁੱਸੀ ਨਹੀਂ, ਜਾਣ ਵਾਲੀ ਆ ਵੀ, ਕੱਦ ਚੌਂਕ ਚੌਂਕ ਵਾਲੀ ਐ ਨਹੀਂ ਗੱਲ।
ਸਹੀ ਗੱਲ ਆ ਬਈ, ਸਹੀ ਆ।
ਠੰਡੀ ਸੀਲ ਫੁੱਲ ਆ, ਐ ਨਹੀਂ ਲੱਤਾਂ ਲੁੱਤਾਂ ਵਾਲੀ ਨਹੀਂ। ਲੈ।
ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਥਣ ਤੁਹਾਨੂੰ ਮੂਹਰੋਂ ਵੀ ਦਿਖਾਇਆ ਡਾਕਟਰ, ਪੂਰਾ ਵਧੀਆ ਮੁੱਠੀ ਵਾਲਾ ਥਣ ਆ।
ਲੇਵਾ ਮੂਹਰੋਂ ਵੀ ਬਹੁਤ ਚੰਗਾ।
ਹਾਂ।
ਨਾੜਾਂ ਨੂੜਾਂ ਲੇਵੇ ਤੇ ਫੁੱਲ ਆ, ਕਿਆ ਬਾਤ। ਤੇ ਕੀ ਮੁੱਲ ਆ ਭਰਾ?
ਬਈ ਇਹ 52,000 ਦੀ ਬਸ ਦੇ ਦਿਆਂਗੇ ਆਪਾਂ।
52,000 ਦੀ ਬਾਈ ਕਹਿੰਦਾ ਵਹਿੜ ਦੇ ਦਾਂਗੇ, ਮੁੱਲ ਜਮਾ ਜਾਇਜ਼ ਆ, ਸੂਈ ਸਵਾਈ ਆ, ਸਾਰਾ ਕੁਝ ਬਾਈ ਕਹਿੰਦਾ ਓਕੇ ਆ। ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ, ਚਵਾਈ ਚੂਈ ਓਕੇ ਆ ਬਾਈ।
ਧਾਰਾਂ ਮਾਰ ਕੇ ਦਿਖਾ ਦੇਣਾ।
ਠੀਕ ਆ ਬਾਈ। ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਹਿੱਲਣਾ ਤਾਂ ਕਰਮ ਵਾਲੀ ਠੰਡੀ ਠੰਡੀ ਫੁੱਲ ਆ ਹਨਾ?
ਨਾ ਪਾ ਨਾ ਪਾ ਬਈ, ਇਹ ਗੱਲ। ਹਾਂ ਹਾਂ।
ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਬਾਈ ਕਹਿੰਦਾ ਨਾ ਪਾਓ ਤਾਂ ਵੀ ਕੋਈ ਚੱਕਰ ਨਹੀਂ। ਚਵਾਈ ਚੈੱਕ ਕਰ ਲਓ, ਚਵਾਈ ਬਹੁਤ ਚੰਗੀ ਆ, ਮੋਟੀ ਮੋਟੀ ਚਵਾਈ ਆ। ਲੈ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ। ਕਿਆ ਬਾਤ, ਠੰਡੀ ਬਹੁਤ ਹੈ ਜੀ।
ਮੁੱਠੀ ਵਾਲਾ ਥਣ ਆ ਬਈ, ਐ ਗੱਲ।
ਲੈ ਚਵਾਈ ਚੈੱਕ ਕਰੋ, ਕਿਆ ਬਾਤ ਆ। ਚੋਣ ਤਾਂ ਕਰਮ ਵਾਲੀ ਨੂੰ ਬਾਹਲਾ ਚੰਗਾ ਲੱਗਿਆ ਬਾਈ।
ਹਾਂ ਹਾਂ, ਇੱਕ ਨੰਬਰ ਆ ਬਈ।
ਸਾਰੇ ਕੋਈ ਚੱਕਰ ਨਹੀਂ, ਲੇਵਾ
ਲੈ ਖੱਟਾ ਖੱਟਾ ਬੋਲਾ ਹੀ ਮਾਰਦੀ ਆ ਜੀ, ਐ ਨਹੀਂ ਗੱਲ, ਮੁੱਠੀ ਵਾਲਾ ਥਣ ਆ ਲੈ।
ਸਹੀ ਗੱਲ ਆ। ਤੇ ਲੇਵਾ ਨੇੜ ਤੋਂ ਚੈੱਕ ਕਰ ਲਓ, ਲੇਵੇ ਦੀ ਕੁਆਲਿਟੀ ਬੜੀ ਚੰਗੀ ਹੈ। ਲੈ ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਲੈ ਜੀ ਲੱਗਦਾ ਬਾਈ ਕਹਿੰਦਾ ਚੋਈ ਚੱਲ।
ਮੁੱਲ ਵੀ ਵੀਰੇ ਜਮਾਂ ਜਾਇਜ਼ ਆ, ਮਾਨਤਾਨ ਜ਼ਰੂਰ ਹੋਈ, ਠੰਡੀ ਸੀਲ ਆ।
ਜਮਾਂ ਜਾਇਜ਼ ਆ ਬਈ, ਠੰਡੀ ਸੀਲ ਐ ਗੱਲ।
ਲੈ। ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਕਿਆ ਬਾਤ ਆ ਬਾਈ। ਅੱਗੇ ਭਰਾ 2 ਨੰਬਰ ਤੇ ਜਰਸੀ ਹੈ ਜੀ?
ਹਾਂ ਬਾਈ।
ਪੰਜਾਬ ਵਾਲੀ?
ਹਾਂ ਹਾਂ ਬਾਈ, ਥਣ ਲੇਵਾ ਬਹੁਤ ਇਹਨੂੰ ਬੱਚੀ।
ਠੀਕ ਆ ਬਾਈ। ਕਿੰਨੇ ਕੁ ਦਿਨ ਲੈਂਦੀ ਆ ਭਰਾ?
ਇੱਕ ਦੋ ਦਿਨ ਲੈ ਜਾਊ ਬਾਈ। ਦੁੱਧ ਦਾ 17-18 ਕਿਲੋ ਪਲੂਣ ਦਾ ਦਿੱਤਾ ਬਾਈ।
ਠੀਕ ਆ।
ਇਹ ਨਹੀਂ ਗੱਲ ਕਹਿਣ ਦੀ ਨਹੀਂ, ਦਿੱਤਾ ਜਿੰਨਾ ਆਪਾਂ ਓਨਾ ਹੀ ਦੱਸਾਂਗੇ। ਠੰਡੀ ਸੀਲ ਵੀ ਬਹੁਤ ਡਾਕਟਰ, ਲੇਵਾ ਦੇਖ ਕਿੰਨਾ ਬੱਚੀ ਜਾਨ ਵਾਲੀ ਤੇ ਕੱਦ।
ਮੈਂ ਕਹਿੰਦਾ ਪੰਡ ਵਾਲਾ ਲੇਵਾ ਲੱਗਿਆ, ਬਹੁਤ ਸੋਹਣਾ ਅਡਰ ਕਰਮ ਵਾਲੀ ਤਿਆਰ
ਅੱਗੇ ਪਿੱਛੇ ਲੇਵਾ ਲੈ, ਕਿੰਨਾ ਮੂਹਰੋਂ ਕਿੰਨਾ ਮਗਰ ਨੂੰ ਆ।
ਗੁਲਾਬੀ ਥਣ, ਮੁੱਠੀ ਵਾਲਾ।
ਠੰਡੀ ਤਾਂ ਇੰਨੀ ਐਂ ਬਹਿ ਜਾ ਲੈ।
ਠੰਡੀ ਬਾਈ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ।
ਬਾਬਾ ਲਿਆ ਜੂ। ਲੇਵਾ ਇਹ ਦੁੱਧ ਤਾਂ ਬਹੁਤ ਬਹੁਤ ਦੁੱਧ ਵਾਲੀ ਵੱਛੀ ਆ ਬਾਈ ਲੈ।
ਬਾਕੀ ਕੱਦ ਵਾਲੀ ਆ।
ਹਾਂ, ਛੋਟੀ ਛਾਟੀ ਨਹੀਂ ਬਾਈ, ਲੈ ਲੇਵਾ ਦੇਖੀ ਲਾਉਂਦੀ ਬੱਚੀ।
ਢਿੱਲਾਂ ਦੇਖੋ, ਸਾਰੀਆਂ ਬਲ ਢਿੱਲਾਂ ਕੱਢੂ
ਫੇਰ। ਯਾਰ ਤੇਰੇ ਕੈਮਰੇ ਤੋਂ ਜ਼ਿਆਦੀ ਆ, ਮੂੰਹ ਆ ਬਹੁਤ ਸੋਹਣਾ। ਠੰਡੀ ਸੀਲ ਤਾਂ ਇੰਨੀ ਆ, ਜਿੱਧਰ ਦੀ ਮਰਜ਼ੀ ਬਹਿ ਜਾ ਲੈ।
ਜਿੱਧਰ ਦੀ ਮਰਜ਼ੀ ਹੱਥ ਲਾਈ।
ਓਨਾ ਹੀ ਮਗਰ ਓਨਾ ਹੀ ਮੂਹਰੇ ਲੇਵਾ ਬਾਈ।
ਸਹੀ ਆ। ਪੱਟ ਤੋਂ ਅੰਦਾਜ਼ਾ ਲਾ ਲਿਓ, ਜਿੰਨਾ ਪੱਟ ਤੋਂ ਮੂਹਰ ਨੂੰ ਰਹਿੰਦਾ ਓਨਾ ਹੀ ਪਛਾਣ ਨੂੰ ਰਹਿੰਦਾ।
ਹਾਂ।
ਲੇਵਾ ਹਜੇ ਨੇ
ਲਾਉਣਾ ਬਾਈ ਇੱਕ ਦੋ ਦਿਨਾਂ ਤਾਈਂ, ਇੱਕ ਦੋ ਦਿਨ ਸੂ ਲੇਵਾ ਇਹ ਦੁੱਗਣਾ ਕਰ ਜੂ ਬੱਚੀ।
ਜਿਹੜੇ ਹਿਸਾਬ ਨਾਲ ਬਾਈ ਢਿੱਲਾਂ ਦਿਖਾਉਂਦੀ ਆ ਨਾ, ਲੇਵਾ ਇਹਨੇ ਹੋਰ ਵੀ ਸੋਹਣਾ।
ਹਾਂ ਹਾਂ ਬਾਈ, ਬਹੁਤ ਸੋਹਣਾ।
ਬਰੀਕੀ ਚ ਬਹੁਤ ਆਊ ਬੈੜ।
ਹਾਂ ਬਾਈ, ਠੰਡੀ ਸੀਲ ਤੇ ਬਰੀਕ ਆ, ਦੁੱਧ 20 ਕਿਲੋ ਦੇ ਦੂ ਐਤਕੀ।
ਸਹੀ ਆ, ਠੀਕ ਆ। ਤੇ ਫੈਂਟ ਵੀ ਕਰਮ ਵਾਲੀ ਦੀ ਫੁੱਲ ਆਊਗੀ, ਪੂਰਾ ਜਮਾ ਮੱਝਾਂ ਵਰਗਾ ਦੁੱਧ ਹੋਊਗਾ ਬਾਈ।
ਸੋਹਣੀ ਸੁਨੱਖੀ ਬਹੁਤ ਜ਼ਿਆਦਾ ਆ ਬਾਈ।
ਕਮਾਲ, ਸੋਹਣੀ ਸੁਨੱਖੀ ਬਾਈ ਦੀ ਗੱਲ ਸਹੀ ਆ, ਫੁੱਲ ਆ। ਲੇਵਾ ਦੇਖੋ, ਵਾਰੀ ਵਾਰੀ ਕਹਿੰਦੇ ਆ, ਪੰਡ ਵਾਲਾ ਲੇਵਾ ਲੱਗਿਆ।
ਇੰਨਾ ਲੇਵਾ ਨਹੀਂ ਗਾਂ ਨੂੰ ਲੱਗਦਾ ਲੈ।
ਜੱਦੇ ਸੂਣਾ ਹੋਇਆ ਨਾ ਬਾਈ ਇਹਨੇ, ਮੈਂ
ਲੈ ਡੈਡ ਸੂ ਬਾਈ ਲੈ।
ਢਿੱਲਾ
ਇੱਥੋਂ ਤੱਕ ਲਾ ਨਾਲ ਸਾਰਾ ਲੇਵਾ ਹੀ ਭਰਨਾ ਬਾਈ, ਇੱਥੋਂ ਤੱਕ ਲੈ।
ਸਹੀ ਆ।
ਆ ਲੈ, ਐਂ ਗਿੱਠ ਬਾਹਰ ਫਿਰਦਾ ਤੇ ਗਿੱਠ ਮੂਹਰੇ ਫਿਰਦਾ ਲੇਵਾ।
ਸਹੀ ਗੱਲ ਆ ਬਾਈ।
ਦੇ ਡਾਕਟਰ ਦੋਨਾਂ ਸਾਈਡ ਤੋਂ ਇਹਨਾਂ ਨਹੀਂ ਲੈ। ਨਾੜਾਂ ਨੂੜਾਂ ਦਿਖਾ ਦੇ ਕਿਹੋ ਜਿਹੀਆਂ ਲੈ।
ਸਾਈਡੋਂ ਨਾੜਾਂ ਦਿਖਾਉਂਦੇ ਲੈ।
ਐਂ ਬਹਿ ਜਾ।
ਕੱਲਾ ਕੱਲਾ ਥਣ।
ਖਿੱਚਣ ਖੁੱਚਣ ਦੀ ਵੀ ਡਾਕਟਰ ਬਾਹਲੀ ਚੰਗੀ ਲੈ, ਨਹੀਂ ਗੱਲ। ਠੰਡੀ ਸੀਲ ਆ।
ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਜਾਇਜ਼?
ਬਈ 55,000 ਰੁਪਏ ਲੈ ਲਾਂਗੇ ਇਹਦਾ ਬਸ।
ਚੱਕ ਬਾਈ, ਜਮਾ ਜਾਇਜ਼ ਮੁੱਲ।
ਹਾਂ, ਬੈੜ ਤਾਂ 65,000 ਦੀ ਆ, ਬਸ ਲੈਣ ਦੇ ਨਹੀਂ ਹੁਣ ਇਹਦੇ ਚ ਮਾਨਤਾ ਨਹੀਂ ਹੋਊ। ਬਾਹਲਾ ਫਰਕ ਨਹੀਂ, ਆਪਾਂ ਵੇਚਣ ਵਾਲਾ ਕੰਮ ਹੀ ਆ।
ਜਮਾ ਜਾਇਜ਼ ਮੁੱਲ ਆ, 55,000 ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ ਬਾਈ। ਮੁੱਲ ਜਮਾ ਜਾਇਜ਼ ਰੱਖਿਆ ਬਾਈ ਨੇ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜੂਗਾ। ਕੱਲੀ ਕੱਚੀ ਕੱਚੀ ਆ, ਲੇਵਾ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ। ਫੇਸ ਫੂਸ ਪੂਰਾ ਚੰਗਾ, ਚਮਕ ਚਮਕ ਫੁੱਲ ਆ ਬਾਈ। ਅੱਗੇ ਭਰਾ 3 ਨੰਬਰ ਤੇ ਕਿਹੜਾ ਸੂਆ?
ਇਹ ਦੂਜਾ ਸੂਆ ਬਾਈ।
ਕਿੰਨੇ ਦਿਨ ਲੈਂਦੀ ਆ?
ਇਹ ਲੈ ਜੂ 2-4 ਦਿਨ ਵੱਛੀ ਬਾਈ।
2 ਤੋਂ 4 ਦਿਨ। ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹ 18-19 ਕਿਲੋ ਦੁੱਧ ਦਿੱਤਾ ਪਲੂਣ ਦਾ ਬਾਈ, ਸੋਹਣੀ ਸਾਣੀ ਦੇਖ ਲੈ।
19 ਲੀਟਰ। ਫੇਸ ਬੜਾ ਚੰਗਾ,
ਬੋਦੀ ਬਾਦੀ ਦੇਖ, ਨਾਸਾਂ ਗੁਲਾਬੀ ਦੀਆਂ ਰੰਗ ਪ੍ਰਿੰਟ ਬਹੁਤ ਚੰਗਾ।
ਬੈੜ ਦੇ ਵਿੱਚ ਫੁੱਲ। ਗੁਲਾਬੀ ਆ, ਬੋਦੀ ਬਹੁਤ ਟੋਆ ਟੋਆ ਐ ਪੂਰਾ।
ਕੱਦ ਵਾਲੀ ਵੱਛੀ ਆ ਬਾਈ ਲੈ।
ਸੋਹਣਾ ਮੱਥਾ ਹੈਗਾ।
ਠੰਡੀ ਸੀਲ ਇੰਨੀ ਲੈ।
ਲੈ ਬਾਈ, ਜਿਵੇਂ
ਲੇਵਾ ਦੇ ਡਾਕਟਰ ਕਿੰਨਾ ਸੋਹਣਾ ਮਗਰੋਂ ਇਹਨੂੰ ਹਜੇ।
ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਪਛਾਣ ਤੋਂ ਦੇਖੋ ਲੇਵਾ ਕਮਾਲ ਦਾ। ਫਿਟਿੰਗ ਯਾਰ ਬੜੀ ਤਕੜੀ ਹੈ ਨਾ ਲੇਵੇ ਦੀ।
ਲੇਵਾ ਬਹੁਤ ਸੋਹਣਾ ਲਾਉਣਾ ਡਾਕਟਰ ਇਹਦਾ।
ਸਫਾਈ ਦੇਖੋ ਲੇਵੇ ਦੀ।
ਥਣ ਦੇ ਲੇਵਾ ਲਾਉਂਦੀ ਦੇਖੀ ਡਾਕਟਰ।
ਦੇਖੀ ਲੈ ਢਿੱਲਾ।
20 ਕਿਲੋ ਦੁੱਧ ਵੱਛੀ ਨੇ ਦੇਣਾ ਥਣ ਦੇ ਕੇ ਜਾਂ ਮੁੱਠੀ ਵਾਲਾ।
ਲੈ, ਮੈਂ ਕਹਿੰਦਾ ਨਹੀਂ ਥਣ ਲੱਗਦਾ ਇਹ ਜਿਹਾ।
ਠੰਡੀ ਇੰਨੀ ਆਈ ਬਹਿ ਜਾ।
ਕਿਆ ਬਾਤ ਹੈ। ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਹਿੱਲਣਾ ਤਾਂ।
ਕੱਦ ਵਾਲੀ ਆ, ਰੰਗ ਪ੍ਰਿੰਟ ਬਹੁਤ ਸੋਹਣੀ ਵੱਛੀ ਆ ਬਾਈ।
ਬਰੀਡ ਬਹੁਤ ਆ ਬੈੜ।
ਫੁੱਲ ਬਰੀਡ ਵਾਲੀ ਆ ਬਾਈ।
ਕੱਲੀ ਕੱਚੀ ਕੱਚੀ ਹੋਈ ਆ, ਬਸ ਦਿਨ ਲੈਂਦੀ ਆ, ਅਡਰ ਇਹਨੇ ਸੋਹਣਾ ਤਿਆਰ ਕਰ ਲੈਣਾ।
ਆਇਆ ਪੁੱਤ।
ਕੁਆਲਿਟੀ ਫੁੱਲ ਆ ਵੈੜ ਦੇ ਵਿੱਚ।
ਹਾਂ, ਜ਼ਿਆਦਾ ਕੁਆਲਿਟੀ ਬਹੁਤ ਆ ਬਾਈ।
ਸਹੀ ਗੱਲ।
ਕੱਦ ਕੁੱਦ ਲੰਮੀ ਲੰਮੀ ਫੁੱਲ ਆ ਬਾਈ, ਐ ਨੀ ਛੋਟੀ ਨਾ ਮੰਨੇ ਅਗਲਾ।
ਸਹੀ ਗੱਲ ਆ ਵੀਰੇ। ਤੇ ਕੀ ਮੁੱਲ ਆ ਭਰਾ ਜਾਇਜ਼ ਜਿਹਾ?
ਬਾਈ 66,000 ਦੀ ਦੇਊਂ ਅੱਜ ਬਾਈ ਮੈਂ।
ਚੱਕ ਬਾਈ, ਜਮਾ
ਇਹ ਵੀ ਗੱਬਣ ਗੱਬਣ ਦਾ ਭਾਅ ਬਾਈ, ਜਿੱਦੇ ਸੂਪੀ 75,000 ਰੁਪਏ ਲੈਣਾ ਇਹਦਾ। ਲੇਵਾ ਦੇ ਡਾਕਟਰ ਕਹੇ।
66,000।
ਠੰਡੀ ਇੰਨੀ ਆਈ ਬਹਿ ਜਾ ਲੈ, ਐ ਨੀ ਪੱਬ ਵੱਟ
ਜੀ। ਪੈ ਜਾ, ਠੰਡੀ ਆ, ਸਾਰੀਆਂ ਗੱਲਾਂ ਰਲਦੀਆਂ। ਥਣ ਬੜਾ ਕਮਾਲ ਦਾ, ਲੇਵੇ ਦੀ ਸਫਾਈ ਬਹੁਤ ਆ, ਠੰਡੀ ਫੁੱਲ ਆ, ਪ੍ਰਿੰਟ ਬਰੀਡ ਫੁੱਲ ਆ ਕਰਮ ਵਾਲੀ ਤੇ। ਤੇ ਜੱਦੇ ਤਿਆਰ ਹੋ ਗਈ, ਬਾਈ ਦੀ ਗੱਲ ਸਹੀ ਆ, ਗੱਲਾਂ
ਮੁੱਠੀ ਦਾ ਥਣ ਆ ਬਾਈ, ਐ ਨੀ ਗੱਲ ਵੀ ਥਣ ਛੋਟਾ ਮੋਟਾ ਹੋਊ।
ਸਹੀ ਗੱਲ ਆ ਬਈ, ਸਹੀ ਗੱਲ ਆ। ਲੈ।
ਫੀਟਿੰਗ ਫਾੜੀ ਵਾਲਾ ਲੇਵਾ।
ਦੇਖੋ ਬਾਈ, ਢਿੱਲ ਢੁੱਲ ਨਾ ਬਹੁਤ।
ਚਮਕ ਚਮਕ ਦੇਖਦੇ ਆ ਡਾਕਟਰ ਕਿੰਨੀ ਆ ਵੱਛੀ ਚ।
ਸਹੀ ਆ ਬਾਈ, ਮੁੱਲ ਵੀ ਵੀਰ ਨੇ
ਜਮਾ ਜਾਇਜ਼ ਭਾਅ ਬਈ ਅੱਜ ਤਾਂ ਆਪਣੇ।
ਬਰੀਕੀ ਬਰੂਕੀ ਚ ਵੈੜ ਆ, ਬਣਨਾ ਵੈੜ ਨੇ ਬਹੁਤ ਆ, ਜਿਹੜੇ ਹਿਸਾਬ ਨਾਲ ਕੁਆਲਿਟੀ ਆ ਵੈੜ ਚ। ਕੱਦ ਵੀ ਚੰਗਾ, ਕੋਈ ਛੋਟੀ ਨਹੀਂ ਹੈਗੀ।
ਬਾਈ ਕਿਸੇ ਪਾਸੋਂ ਹੱਥ ਧਰਾ ਨਹੀਂ, ਨਾ ਲਿੱਸੀ ਆ ਆਪਾਂ ਕਹਿ ਦਈਏ, ਰੰਗ ਪ੍ਰਿੰਟ ਆ, ਥਣ ਲੇਵਾ ਬਹੁਤ ਜ਼ਿਆਦਾ ਚੰਗਾ ਬੱਚੀ।
ਸਹੀ ਗੱਲ ਆ। ਫੀਟਿੰਗ ਚੈੱਕ ਕਰ ਲਓ, ਲੇਵੇ ਦੀ ਫਾੜੀ ਵਾਲਾ ਅਡਰ ਆ ਬਾਈ।
ਲੈ।
ਕਮਾਲ ਕਰਾਉਣੀ ਆ ਜਿੱਦੇ ਤਿਆਰ ਹੋ ਗਈ, ਲੈ ਜਿੰਨੂੰ ਮਰਜ਼ੀ।
2-4 ਦਿਨ ਲੈ ਜੂ ਵੱਛੀ ਆਰਾਮ ਨਾਲ ਬਈ ਅਜੇ।
ਸਹੀ ਗੱਲ ਆ। ਤੇ ਜਰਸੀ ਦਾ ਵੀ ਕੋਈ ਲੇਖਾ ਨਹੀਂ ਹਨਾ?
ਨਾ ਨਾ, ਠੰਡੀ ਠੰਡੀ ਬਾਹਲੀ ਡਾਕਟਰ, ਲੈ ਲੇਵਾ ਦੇ।
ਤੇ ਆ ਤਾਜੀ ਸੂਈ ਬਈ ਵੈੜ, ਮੁੱਲ ਜਮਾ ਜਾਇਜ਼ 52,000, ਮਾਣ ਤਾਣ ਹੋ ਜੂਗੀ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।